ਭਾਰਤੀ ਕ੍ਰਿਕਟ ਟੀਮ ਅੱਜ ਬੁੱਧਵਾਰ ਵਾਲੇ ਦਿਨ ਸਾਲ ਦਾ ਆਪਣਾ ਪਹਿਲਾ ਟੀ ਟਵੰਟੀ ਕ੍ਰਿਕਟ ਮੈਚ ਖੇਡੇਗੀ। ਸੂਰਿਆ ਕੁਮਾਰ ਯਾਦਵ ਦੀ ਕਪਤਾਨੀ ਵਾਲੀ ਟੀਮ ਇੰਡੀਆ ਨਾਗਪੁਰ ਦੇ ਵਿਦਰਭ ਕ੍ਰਿਕਟ ਗਰਾਊਂਡ ਦੇ ਵਿੱਚ ਨਿਊਜ਼ੀਲੈਂਡ ਦੇ ਨਾਲ ਭਿੜੇਗੀ। ਇਹ ਮੈਚ ਸ਼ਾਮ ਦੇ ਸੱਤ ਵਜੇ ਸ਼ੁਰੂ ਹੋਵੇਗਾ। ਪੰਜ ਮੈਚਾਂ ਦੀ ਟੀ ਟਵੰਟੀ ਸੀਰੀਜ਼ ਭਾਰਤ ਦੀ ਵਿਸ਼ਵ ਕੱਪ ਦੀ ਤਿਆਰੀਆਂ ਲਈ ਆਖਰੀ ਸੀਰੀਜ਼ ਹੋਵੇਗੀ, ਕਿਉਂਕਿ ਟੀਮ ਇੰਡੀਆ ਸੱਤ ਫਰਵਰੀ ਨੂੰ ਘਰੇਲੂ ਮੈਦਾਨ ਤੇ ਟੀ ਟਵੰਟੀ ਵਿਸ਼ਵ ਕੱਪ ਖੇਡੇਗੀ। ਜਸਪ੍ਰੀਤ ਬੁਮਰਾਹ ਵੀ ਇਸ ਸੀਰੀਜ਼ ਦੇ ਵਿੱਚ ਵਾਪਸੀ ਕਰ ਰਹੇ ਨੇ। ਤੇਜ਼ ਗੇਂਦਬਾਜ਼ ਬੁਮਰਾਹ ਨੂੰ ਕੀਵੀਆਂ ਵਿਰੁੱਧ ਵਨਡੇ ਸੀਰੀਜ਼ ਲਈ ਆਰਾਮ ਦਿੱਤਾ ਗਿਆ ਸੀ। ਭਾਰਤ ਕੋਲ ਵਨਡੇ ਸੀਰੀਜ਼ ਦੇ ਵਿੱਚ ਹਾਰ ਦਾ ਬਦਲਾ ਲੈਣ ਦਾ ਮੌਕਾ ਹੈ। ਉਹਨਾਂ ਨੂੰ ਤਿੰਨ ਮੈਚਾਂ ਦੀ ਵਨਡੇ ਸੀਰੀਜ਼ ਦੇ ਵਿੱਚ ਇੱਕ ਦੋ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਟੀ ਟਵੰਟੀ ਮੈਚਾਂ ਦਾ ਭਾਰਤੀ team head to head record ਦੇ ਵਿੱਚ ਇੰਡੀਆ ਵਰਸਸ ਨਿਊਜ਼ੀਲੈਂਡ ਤੋਂ ਅੱਗੇ ਹੈ। ਟੀਮ ਨੇ ਅੜਤਾਲੀ ਪਰਸੈਂਟ ਮੈਚ ਜਿੱਤੇ ਨੇ, ਜਦਕਿ ਚਾਲੀ ਪਰਸੈਂਟ ਮੈਚ ਹਾਰੇ ਨੇ। ਹੁਣ ਦੋਵੇਂ ਟੀਮਾਂ ਵਿਚਕਾਰ ਪੱਚੀ ਟੀ ਟਵੰਟੀ ਅੰਤਰਰਾਸ਼ਟਰੀ ਮੈਚ ਹੁਣ ਤੱਕ ਖੇਡੇ ਗਏ ਨੇ। ਇਹਨਾਂ ਵਿੱਚੋਂ ਬਾਰਾਂ ਮੈਚ ਭਾਰਤ ਦੀ ਟੀਮ ਦੇ ਹੱਕ ਦੇ ਵਿੱਚ ਰਹੇ ਨੇ, ਜਦਕਿ ਕੀਵੀਆਂ ਨੇ ਦਸ ਮੈਚ ਜਿੱਤੇ ਨੇ ਤੇ ਤਿੰਨ ਮੈਚ ਬਰਾਬਰ ਰਹੇ ਨੇ। ਘਰੇਲੂ ਮੈਦਾਨ ਦੇ ਵਿੱਚ ਭਾਰਤੀ ਟੀਮ ਦਾ ਜਿੱਤਣ ਦਾ ਪ੍ਰਤੀਸ਼ਤ ਜ਼ਿਆਦਾ ਏ। ਟੀਮ ਨੇ ਘਰੇਲੂ ਮੈਦਾਨ ਦੇ ਵਿੱਚ ਤਰੇਹਠ ਪਰਸੈਂਟ ਮੈਚ ਜਿੱਤੇ ਨੇ। ਟੀਮ ਨੇ ਗਿਆਰਾਂ ਵਿੱਚੋਂ ਸੱਤ ਮੈਚ ਜਿੱਤੇ ਨੇ, ਜਦਕਿ ਚਾਰ ਦੇ ਵਿੱਚ ਭਾਰਤੀ ਟੀਮ ਦੀ ਹਾਰ ਹੋਈ ਹੈ। ਸੋ ਅੱਜ ਦਾ ਮੁਕਾਬਲਾ ਬੇਹੱਦ ਦਿਲਚਸਪ ਰਹਿਣ ਦੀ ਉਮੀਦ ਹੈ। ਦਰਸ਼ਕਾਂ ਵੱਲੋਂ ਵੀ ਇਸ ਮੈਚ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਭਾਰਤੀ ਟੀਮ ਆਪਣੀ ਹਾਰ ਦਾ ਬਦਲਾ ਲੈ ਕੇ ਨਿਊਜ਼ੀਲੈਂਡ ਨੂੰ ਹਰਾ ਪਾਉਂਦੀ ਹੈ ਜਾਂ ਕਿਸ ਤਰ੍ਹਾਂ ਦਾ ਮੁਕਾਬਲਾ ਦੇਖਣ ਨੂੰ ਮਿਲਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਫਿਲਹਾਲ ਦਰਸ਼ਕਾਂ ਵੱਲੋਂ ਬੇਸਬਰੀ ਦੇ ਨਾਲ ਇਸ ਮੈਚ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਮੈਚ ਅੱਜ ਸੱਤ ਵਜੇ ਸ਼ੁਰੂ ਹੋਵੇਗਾ।